ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਅੱਜ?
ਮੇਰਾ ਨਾਮ
ਆਮ ਆਦਮੀ ਪਾਰਟੀ ਪੂਰੀ ਇਕੱਠੀ ਹੋ ਕੇ ਬੀਜੇਪੀ ਦਫ਼ਤਰ
ਮੇਰਾ ਨਾਮ ਕੈਪਟਨ ਕੁਲਦੀਪ ਸਿੰਘ ਜੀ, ਠੀਕ ਹੈ ਜੀ। ਮੈਂ ਆਰਮੀ ਤੋਂ ਰਿਟਾਇਰ ਹਾਂ, ਪਰ ਜੋ ਅੱਜ ਸੰਘਰਸ਼ ਆਮ ਆਦਮੀ ਪਾਰਟੀ ਕੱਢ ਰਹੀ ਆ, ਇਹ ਸਾਡੇ ਪਾਣੀਆਂ ਦਾ ਹੱਕ ਬਣਦਾ ਵਾ ਔਰ ਅਸੀਂ ਇੱਕ ਬੂੰਦ ਵੀ ਪਾਣੀ ਜਿਹੜਾ ਉਹ ਪੰਜਾਬ ਤੋਂ ਬਾਹਰ ਨਹੀਂ ਜਾਣ ਦਿਆਂਗੇ। ਇਸ ਕਰਕੇ ਜੋ ਲੋੜੀਂਦਾ ਵਾ, ਸਾਡੀਆਂ ਮੰਗਾਂ ਵਾ, ਉਹ ਪਾਣੀ ਅਸੀਂ ਬਾਹਰ ਨਹੀਂ ਭੇਜਾਂਗੇ। ਪਹਿਲਾਂ ਪਾਣੀ ਸਾਡਾ ਬਹੁਤ ਲੈ ਚੁੱਕੇ ਆ, ਅੱਜ ਤੋਂ ਬਾਅਦ ਅਸੀਂ ਪਾਣੀ ਇੱਕ ਬੂੰਦ ਵੀ ਬਾਹਰ ਨਹੀਂ ਜਾਣ ਦਿਆਂਗੇ।
ਪੂਰੀ ਲੀਡਰਸ਼ਿਪ ਆਮ ਆਦਮੀ ਪਾਰਟੀ ਇਕੱਠੀ
ਆਮ ਆਦਮੀ, ਕੁਲਵੰਤ ਸਿੰਘ ਸਿੱਧੂ, ਜਿੰਨੇ ਵੀ ਐਮਐਲਏ ਆ ਸਾਰੇ, ਕੁਲਵੰਤ ਸਿੰਘ ਸਿੱਧੂ ਸਾਹਿਬ ਸਾਰੇ ਸਾਡੇ ਨਾਲ ਆ ਜੀ, ਜਿੰਨੇ ਵੀ ਆ, ਠੀਕ ਹੈ ਜੀ।
ਦੇਖਿਆ ਜਾਏ ਅੱਜ ਰਵਨੀਤ ਬਿੱਟੂ ਜੀ ਦਾ ਪੁਤਲਾ ਫੂਕਿਆ ਜਾ ਰਿਹਾ।
ਅੱਜ ਪੁਤਲਾ ਫੂਕਿਆ ਜਾ ਰਿਹਾ ਰਵਨੀਤ ਬਿੱਟੂ ਜੀ ਦਾ। ਉਹਨਾਂ ਦੇ ਮੇਨ ਮੁੱਖ ਦਫ਼ਤਰ ਦੇ ਵਿੱਚ ਜਾ ਕੇ ਉਹਨਾਂ ਦਾ ਪੁਤਲੇ ਦਾ ਜਿਹੜਾ ਉਹ ਇੱਥੇ ਦਾਹ ਸੰਸਕਾਰ ਕੀਤਾ ਜਾ ਰਿਹਾ ਜੀ, ਠੀਕ ਹੈ ਜੀ। ਬਹੁਤ ਬਹੁਤ ਸਾਡੇ ਵੱਲੋਂ ਜੋ ਲੋੜੀਂਦੀਆਂ ਚੀਜ਼ਾਂ ਵਾ, ਉਹ ਅੱਜ ਮੁਹੱਈਆ ਕਰਵਾ ਰਹੀਆਂ ਵਾ।
ਦੇਖਿਆ ਜਾਏ ਤਾਂ ਨਾਰੇ ਵੀ ਮੁਰਦਾਬਾਦ ਦੇ ਲੱਗ ਰਹੇ ਨੇ ਇੱਥੇ।
ਨਾ, ਮੁਰਦਾਬਾਦ ਬਿੱਟੂ ਦੇ ਨਾਰੇ ਲੱਗ ਰਹੇ ਆ ਜੀ, ਸੁਨੀਲ ਜਾਖੜ ਦੇ ਲੱਗ ਰਹੇ ਆ ਜੀ ਮੁਰਦਾਬਾਦ ਦੇ ਨਾਰੇ, ਠੀਕ ਹੈ ਜੀ।
ਮੈਸੇਜ ਕੀ ਦੋਗੇ?
ਮੈਸੇਜ ਇਹ ਆ ਜੀ ਸਾਡੇ ਵੱਲੋਂ ਵੀ ਜੋ ਪੰਜਾਬ ਦਾ ਪਾਣੀ ਆ, ਉਹ ਬਾਹਰ ਨਾ ਦਿੱਤਾ ਜਾਵੇ। ਪੰਜਾਬ ਦਾ ਪਾਣੀ ਸਾਨੂੰ ਬਹੁਤ ਲੋੜ ਆ। ਇੱਕ ਬੂੰਦ ਵੀ ਜਿਹੜਾ ਪਾਣੀ ਪੰਜਾਬ ਦਾ ਅਸੀਂ ਬਾਹਰ ਨਹੀਂ ਜਾਣ ਦਿਆਂਗੇ ਜੀ।
ਸਰ, ਅੱਜ ਬੀਜੇਪੀ ਦਫ਼ਤਰ ਦੇਖਿਆ ਜਾਏ, ਆਮ ਆਦਮੀ ਪਾਰਟੀ ਲੀਡਰ ਇਕੱਠੀ ਹੋ ਕੇ ਸਰ ਮੁਰਦਾਬਾਦ ਦੇ ਜਿਹੜੇ ਨਾਰੇ ਆ, ਉਹ ਬਿੱਟੂ ਜੀ ਦਾ ਜਿਹੜਾ ਪੁਤਲਾ ਵੀ ਫੂਕਿਆ ਜਾ ਰਿਹਾ, ਸਰ ਕੀ ਕਾਰਨ ਹੈ ਜੀ?
ਬਿਲਕੁਲ ਜੀ, ਪੰਜਾਬ ਦੇ ਨਾਲ ਜੋ ਕੇਂਦਰ ਦੀ ਸਰਕਾਰ ਵਿਤਕਰਾ ਸੁਭਾਅ ਕਰ ਰਹੀ ਹੈ, ਤੁਹਾਨੂੰ ਪਤਾ ਹੀ ਹੈ, ਪੰਜਾਬ ਦਾ ਪਹਿਲਾਂ ਹੀ ਪਾਣੀ 650 ਫੁੱਟ ਤੇ ਜਾ ਚੁੱਕਾ ਹੈ ਔਰ ਅੱਜ ਕੇਂਦਰ ਸਰਕਾਰ ਨੇ ਹਰਿਆਣੇ ਨੂੰ ਪਾਣੀ ਦੇਣ ਦਾ ਜੋ ਕੀਤਾ ਸਿਸਟਮ, ਉਹਦੇ ਵਿੱਚ ਅਸੀਂ ਇਹਦਾ ਪੂਰਨ ਤੌਰ ਤੇ ਇਹਦਾ ਵਿਰੋਧ ਕਰਦੇ ਹਾਂ। ਅੱਜ ਅਸੀਂ ਸਾਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਮਿਲ ਕੇ ਬੀਜੇਪੀ ਦਫ਼ਤਰ ਦੇ ਬਾਹਰ ਘਿਰਾਵ ਕੀਤਾ ਤੇ ਉੱਥੇ ਪੁਤਲਾ ਫੂਕਿਆ, ਕਿਉਂਕਿ ਪੰਜਾਬ ਦੇ ਪਾਣੀ ਦੇ ਉੱਤੇ ਪੰਜਾਬੀਆਂ ਦਾ ਹੱਕ ਹੈ। ਇੱਥੇ ਕੀ ਆਪਾਂ ਪਾਕਿਸਤਾਨ ਦਾ ਪਾਣੀ ਰੋਕ ਰਹੇ ਹਾਂ ਤੇ ਪੰਜਾਬ ਦਾ ਪਾਣੀ ਵੰਡ ਕੇ ਆਪਾਂ ਉਧਰ ਹਰਿਆਣੇ ਨੂੰ ਦੇ ਰਹੇ ਹਾਂ ਕਿ ਪੰਜਾਬੀ ਪਿਆਸਾ ਮਰੇ। ਸੋ ਇਹਦਾ ਪੂਰਨ ਤੌਰ ਤੇ ਵਿਰੋਧ ਹੈ। ਜੋ ਕੇਂਦਰ ਸਰਕਾਰ ਦੇ ਖਿਲਾਫ ਬਣਦੀ ਕਾਰਵਾਈ ਹੋਊਗੀ, ਸਾਡੇ ਵੱਲੋਂ ਜਿੱਥੇ ਜਿੱਥੇ ਵੀ ਘਿਰਾਵ ਕਰਨਾ ਪਊਗਾ, ਅਸੀਂ ਕਰਾਂਗੇ।
ਜੀ, ਆਪ ਇਲੈਕਸ਼ਨ ਵੀ ਕੀ ਮੈਸੇਜ ਦੋਗੇ?
ਇਲੈਕਸ਼ਨਾਂ ਦੇ ਵਿੱਚ ਬਹੁਤ ਵਧੀਆ ਚੱਲ ਰਿਹਾ ਸਿਸਟਮ। ਸੰਜੀਵ ਅਰੋੜੇ ਨੂੰ ਪੂਰਨ ਬਹੁਮਤ ਦੇ ਨਾਲ ਕਨਸਟੀਟਿਊਂਸੀ ਜਿਤਾਉਣ ਜਾ ਰਹੀ ਹੈ। ਇਦਾਂ ਹੀ ਸਾਰਿਆਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਣੇ ਤੇ ਸੰਜੀਵ ਅਰੋੜਾ ਜੀ ਨੇ ਐਮਐਲਏ ਬਣਨਾ। ਧੰਨਵਾਦ ਜੀ।
ਐਮਐਲਏ ਸਾਹਿਬ, ਅੱਜ ਬੀਜੇਪੀ ਦਫ਼ਤਰ ਪੂਰੀ ਲੀਡਰਸ਼ਿਪ ਤੁਹਾਡੀ ਆਮ ਆਦਮੀ ਪਾਰਟੀ ਇਕੱਠੀ
ਜਿਹੜੀ ਭਾਜਪਾ ਸਰਕਾਰ, ਮੋਦੀ ਦੀ ਸਰਕਾਰ ਆ, ਇਹ ਪੰਜਾਬ ਦੇ ਨਾਲ ਜਿਹੜਾ ਧੱਕਾ ਕਰ ਰਹੀ ਆ ਪਾਣੀਆਂ ਦਾ, ਪਾਣੀ ਦੇ ਸਿਰ ਤੇ ਜਿਹੜਾ ਪੰਜਾਬ ਆ, ਪਾਣੀਆਂ ਨਾਲ ਜਾਂਦਾ ਜਾਂਦਾ। ਜੇ ਸਾਡਾ ਹੱਕ ਆ ਜਿਹੜਾ ਹਰਿਆਣੇ ਨੂੰ ਦਿੱਤਾ ਜਾਊ, ਚਾਹੇ ਸਾਨੂੰ ਖੂਨ ਵੀ ਦੇਣਾ ਪੈ ਜਾਵੇ, ਆਮ ਆਦਮੀ ਪਾਰਟੀ ਇਹ ਕਦੇ ਨਹੀਂ ਹੋਣ ਦਊਗੀ। ਇਹ ਜਿਹੜਾ ਹਨੇਰੇ ਸਨੇਰੇ ਕੁਛ ਕਰ ਰਿਹਾ ਕਿ ਨਾ ਮੋਦੀ ਸਰਕਾਰ ਹਰਿਆਣੇ ਨੂੰ ਦੇ ਰਹੀ ਆ। ਪਹਿਲਾਂ ਮਾਨ ਸਾਹਿਬ ਨੇ ਵੀ ਕਿਹਾ ਵੀ ਅਸੀਂ ਇੱਕ ਬੂੰਦ ਨਹੀਂ ਦੇਣੀ। ਅਸੀਂ ਅੱਜ ਇਸ ਵਿਰੋਧ ਦੇ ਵਿੱਚ ਜਿਹੜਾ ਇਹਨਾਂ ਨੇ ਪਾਣੀ ਰਾਤੋਂ ਰਾਤ ਛੱਡਿਆ, ਇਹ ਸਾਡੀ ਸਾਰੀ ਆਮ ਆਦਮੀ ਪਾਰਟੀ ਤੇ ਸਾਰੇ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ। ਬਿੱਟੂ ਤੇ ਜਾਖੜ ਸਾਹਿਬ ਦਾ ਪੁਤਲਾ ਫੂਕਿਆ, ਅਸੀਂ ਇਦਾਂ ਹੀ ਇਹਨਾਂ ਦੇ ਨਾਲ ਕਰ ਦਾਂਗੇ। ਸਾਨੂੰ ਜਿੱਥੇ ਤੱਕ ਵੀ ਜਾਣਾ ਪੈ ਗਿਆ, ਅਸੀਂ ਇੱਕ ਬੂੰਦ ਪਾਣੀ ਦੇਣ ਚਾਹੇ ਸਾਨੂੰ ਆਪਦਾ ਜਾਨ ਨਾ ਦੇਣੀ ਪੈ ਜਾਵੇ।
ਮੁਰਦਾਬਾਦ ਦੇ ਨਾਰੇ ਵੀ ਲੱਗੇ ਲੀਡਰਸ਼ਿਪ ਤੋਂ ਆਮ ਆਦਮੀ
ਉਹ ਤਾਂ ਭਾਜਪਾ ਦਾ ਤਾਂ ਮੁਰਦਾਬਾਦ ਕਰਨਾ ਹੀ ਆ, ਕਿਉਂਕਿ ਉਹ ਇਕੱਲੇ ਪੰਜਾਬ ਨਾਲ ਨਹੀਂ, ਹਰ ਸਟੇਟ ਜਿੱਥੇ ਉਹਦੀ ਸਟੇਟ ਨਹੀਂ ਹੈ, ਉਹਦੀ ਸਰਕਾਰ ਨਹੀਂ, ਉੱਥੇ ਉਹ ਧੱਕਾ ਕਰਦੀ ਆ।
ਮੈਸੇਜ ਹੋ ਗਿਆ ਇਲੈਕਸ਼ਨ ਵੀ, ਕੀ ਮੈਸੇਜ ਹੋ ਗਿਆ?
ਅਸੀਂ ਲੋਕ ਤਾਂ ਸਭ ਕੁਝ ਸਮਝਦੇ ਨੇ। ਦੇਖ ਲਓ ਤੁਸੀਂ, ਆਮ ਆਦਮੀ ਪਾਰਟੀ ਦਾ ਹਜੂਮ ਆ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਆ। ਭਾਜਪਾ ਦਾ ਹਮੇਸ਼ਾ ਹੀ ਇੱਥੇ ਉਹ ਜਿਹੜੀ ਸਰਕਾਰ ਬਣਾਉਣ ਫਿਰਦੀ ਆ, ਹਮੇਸ਼ਾ ਜ਼ੀਰੋ ਆਉਣੀ ਆ ਉਹਦੀ। ਧੰਨਵਾਦ।
ਹੋ ਜੀ ਢਿੱਲੋਂ ਜੀ।
ਸਾਰੇ ਕਹਿਲੇ ਸਾਹਿਬ ਤਾਂ ਦੇਖੇ ਨੇ। ਸਰ, ਅੱਜ ਪੂਰੀ ਆਮ ਆਦਮੀ ਪਾਰਟੀ ਸਰ ਬੀਜੇਪੀ ਦਫ਼ਤਰ ਇਕੱਠੀ ਹੋ ਕੇ ਸਰ ਮੁਰਦਾਬਾਦ ਦੇ ਨਾਰੇ ਲਗਾਏ ਗਏ ਪੂਰੀ ਲੀਡਰਸ਼ਿਪ ਵੱਲੋਂ, ਰਵਨੀਤ ਬਿੱਟੂ ਦਾ ਪੁਤਲਾ ਵੀ ਫੂਕਿਆ ਜਾ ਰਿਹਾ। ਕੀ ਸਰ ਕਹਿਣਾ ਜੀ ਬਾਰੇ?
ਤੁਸੀਂ ਆਪ ਸਿਆਣੇ ਹੋ, ਜੋ ਇੰਨੇ ਸਾਲਾਂ 'ਚ ਨਹੀਂ ਹੋਇਆ, ਬੀਜੇਪੀ ਉਹ ਧੱਕਾ ਕਰਨ ਲੱਗੀ ਆ। ਪੰਜਾਬ ਦਾ ਪਾਣੀ ਹਰਿਆਣੇ ਨੂੰ ਦੇਣ ਲੱਗੀ ਆ। ਪੰਜਾਬ ਕੋਲ ਤਾਂ ਅੱਗੇ ਪਾਣੀ ਨਹੀਂ ਪੂਰਾ ਹੁੰਦਾ, ਆਪਾਂ ਹਰਿਆਣੇ ਨੂੰ ਜਾਂ ਕਿਸੇ ਨੂੰ ਕੀ ਦੇਣਾ? ਤੇ ਇਹਨਾਂ ਨੇ ਇੰਨੀ ਸ਼ਰਮ ਲਾਈ ਹੋਈ ਆ, ਪੰਜਾਬ ਨਾਲ ਇੰਨਾ ਜ਼ਿਆਦਾ ਵਿਤਕਰਾ ਕਰਦੇ ਪਏ ਆ, ਸਾਡੇ ਹੱਕ ਮਾਰ-ਮਾਰ ਕੇ ਹਰਿਆਣੇ ਨੂੰ ਜਾਂ ਦਿੱਲੀ ਨੂੰ ਦੇ ਰਹੇ ਨੇ। ਠੀਕ ਆ, ਅਸੀਂ ਇਹ ਹੋਣ ਨਹੀਂ ਦੇਣਾ। ਜਦ ਤੱਕ ਸਾਡੀ ਜਾਨ 'ਚ ਜਾਨ ਆ, ਸਾਡੇ 'ਚ ਦਮ ਆ, ਅਸੀਂ ਨਾਲ ਇਹਦਾ ਵਿਰੋਧ ਕਰਾਂਗੇ।
ਤੁਹਾਡੇ ਲੀਡਰਸ਼ਿਪ ਵੱਲੋਂ ਮੁਰਦਾਬਾਦ ਦੇ ਜਿਹੜੇ ਨਾਰੇ ਵੀ ਲਗਾਏ ਗਏ, ਉਹ ਬੀਜੇਪੀ ਵੱਲੋਂ ਵੀ ਜਿਹੜੇ ਤੰਜ ਤੁਹਾਡੇ ਵੱਲ ਵੀ ਕੱਸੇ, ਕੀ ਦੇਖਣਾ ਕੀ ਕਿਸ ਤਰ੍ਹਾਂ?
ਚਲੋ, ਬੀਜੇਪੀ ਵਾਲਿਆਂ ਦੇ ਦਫ਼ਤਰ ਅਸੀਂ ਪਹੁੰਚ ਗਏ ਆ, ਡਰਾਮਾ ਤਾਂ ਉਹਨਾਂ ਨੇ ਕਰਨਾ ਹੀ ਆ, ਹੋਰ ਉਹ ਵਿਚਾਰੇ ਕੁਝ ਕਰ ਵੀ ਨਹੀਂ ਸਕਦੇ। ਠੀਕ ਆ, ਜਿਹਦੇ ਅਸੀਂ ਘਰ ਹੀ ਵੜ ਗਏ ਆ ਤੇ ਉਹ ਮਾੜਾ ਮੋਟਾ ਦਾ ਡਰਾਮਾ ਕਰਨਗੇ ਜੀ।
ਕੀ ਇਲੈਕਸ਼ਨ ਵੀ ਆ ਗਏ, ਉਹ ਕੀ ਮੈਸੇਜ ਦੋਗੇ ਲੋਕਾਂ ਨੂੰ?
ਕਾਹਦੇ ਜੀ?
ਕੀ ਮੈਸੇਜ ਦੋਗੇ ਲੋਕਾਂ ਨੂੰ?
ਮੈਸੇਜ ਇਹੀ ਦੇਵਾਂਗੇ ਜੀ, ਜਦ ਤੱਕ ਸਾਹ ਚੱਲਦੇ ਆ ਪਾਣੀ ਨਹੀਂ ਅਸੀਂ ਜਾਣ ਦੇਣਾ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼, ਪੂਰਾ ਜ਼ੋਰ ਲਾਵਾਂਗੇ ਜੀ, ਪੰਜਾਬ ਦਾ ਪਾਣੀ ਪੰਜਾਬ ਨੂੰ ਮਿਲੇ। ਧੰਨਵਾਦ।
ਸਰ, ਇੱਕ ਆਮ ਆਦਮੀ ਪਾਰਟੀ ਕੈਬਨਿਟ ਮੰਤਰੀ ਅਤੇ ਵਿਧਾਇਕਾਂ ਵੱਲੋਂ ਪੁਤਲਾ ਫੂਕਿਆ ਜਾ ਰਿਹਾ ਕੇਂਦਰੀ ਮੰਤਰੀ ਦਾ। ਉਹਨਾਂ ਦਾ ਵੱਲੋਂ ਕਿਹਾ ਗਿਆ ਕਿ ਕੇਂਦਰੀ ਮੰਤਰੀ ਦਾ ਬਿਆਨ ਆਇਆ ਕਿ ਪੰਜਾਬ ਦੇ ਵਿੱਚੋਂ ਪਾਣੀ ਜਿਹੜਾ ਹਰਿਆਣਾ ਨੂੰ ਦਿੱਤਾ ਜਾਣਾ ਚਾਹੀਦਾ।
ਦੇਖੋ, ਭਾਰਤੀ ਜਨਤਾ ਪਾਰਟੀ ਪੰਜਾਬ ਦਾ ਸਟੈਂਡ ਬੜਾ ਕਲੀਅਰ ਹੈ ਕਿ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਪੰਜਾਬ ਦੇ ਹਿੱਤਾਂ ਦੀ ਸਮਝੌਤਾ ਨਹੀਂ ਹੋਣ ਦਿਆਂਗੇ। ਪੰਜਾਬ ਕੋਲ ਇੱਕ ਬੂੰਦ ਪਾਣੀ ਐਕਸਟਰਾ ਨਹੀਂ ਹੈਗਾ ਅਸੀਂ ਦੂਜੇ ਸੂਬਿਆਂ ਨੂੰ ਦੇ ਸਕੀਏ। ਲੇਕਿਨ ਸਮੱਸਿਆ ਕਿੱਥੇ ਹੈ ਕਿ ਸਾਡੇ ਪੱਲੇ ਨਲਾਇਕ ਔਰ ਨਿਠੱਲੀ ਸਰਕਾਰ ਸਾਡੇ ਪੱਲੇ ਪੈ ਗਈ ਹੈ, ਜਿਹਨੂੰ ਸਾਨੂੰ 2 ਸਾਲ ਹੋਰ ਝੇਲਣਾ ਪੈਣਾ। ਪਤਾ ਨਹੀਂ ਹੋਰ ਪੰਜਾਬ ਦੀ ਕਿੰਨੀ ਬਰਬਾਦੀ ਸਾਨੂੰ ਦੇਖਣੀ ਪੈਣੀ ਹੈ। ਇਹ ਲੋਕ ਜਦੋਂ ਮੀਟਿੰਗ ਹੁੰਦੀ ਹੈ, ਉੱਥੇ ਆਪਣਾ ਪ੍ਰੋਪਰ ਕੇਸ ਤਿਆਰ ਕਰਕੇ ਨਹੀਂ ਲੈ ਕੇ ਜਾਂਦੇ, ਜਿਹਦੇ ਕਰਕੇ ਉੱਥੇ ਮੂੰਹ ਦੀ ਖਾਣੀ ਪੈਂਦੀ ਹੈ ਔਰ ਐਡਵਰਸ ਆਰਡਰ ਪੰਜਾਬ ਦੇ ਅਗੇਂਸਟ ਆਉਂਦੇ ਨੇ। ਇੱਕ ਵਾਰੀ ਨਹੀਂ ਹੋਇਆ ਕਿ ਕਿੰਨੀ ਵਾਰੀ ਆਪਾਂ ਦੇਖ ਲਿਆ। ਔਰ ਫਿਰ ਇਹ ਰਾਜਨੀਤੀ ਕਰਦੇ ਨੇ, ਕਿਉਂਕਿ ਇਹਨਾਂ ਦਾ ਇੰਟਰਸਟ ਪੰਜਾਬ ਦੇ ਹਿੱਤਾਂ ਦੀ ਰਾਖੀ ਹੈ ਹੀ ਨਹੀਂਗਾ। ਇਹਨਾਂ ਦਾ ਇੰਟਰਸਟ ਕੇਵਲ ਔਰ ਕੇਵਲ ਰਾਜਨੀਤੀ ਕਰਨਾ ਹੈ। ਜੇ ਪ੍ਰੋਪਰ ਤਰੀਕੇ ਨਾਲ ਕੇਸ ਪਲੀਡ ਕੀਤਾ ਹੁੰਦਾ ਤੇ ਅੱਜ ਇਹ ਸਥਿਤੀ ਪੈਦਾ ਨਾ ਹੁੰਦੀ। ਅੱਜ ਜੋ ਸਥਿਤੀ ਪੈਦਾ ਹੋਈ ਹੈ, ਉਹਦੇ ਵਾਸਤੇ ਸਿੱਧੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਔਰ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਹੈ। ਔਰ ਮੈਂ ਬੜੀ ਸਪਸ਼ਟ ਕਰ ਦੇਣਾ ਪੰਜਾਬ ਦੀ ਜਨਤਾ ਨੂੰ, ਜੇ ਪੰਜਾਬ ਦੇ ਹਿੱਤਾਂ ਦੀ ਰਾਖੀ ਕਰੇਗੀ ਤੇ ਬੀਜੇਪੀ ਕਰੇਗੀ, ਜੇ ਪੰਜਾਬ ਦੇ ਪਾਣੀ ਦੀ ਰਾਖੀ ਕਰੇਗੀ ਤੇ ਬੀਜੇਪੀ ਕਰੇਗੀ। ਔਰ ਇਹ ਆਮ ਆਦਮੀ ਪਾਰਟੀ ਪੰਜਾਬ ਦੇ ਸੌਦੇ ਕਰਦੀ ਹੈ, ਸਿਰਫ ਰਾਜਨੀਤੀ ਕਰਦੀ ਹੈ। ਪੰਜਾਬ ਦੇ ਹਿੱਤਾਂ 'ਚ ਜੇ ਗਿਰਵੀ ਰੱਖਿਆ ਤਾਂ ਅਰਵਿੰਦ ਕੇਜਰੀਵਾਲ ਨੇ ਕਿਹਨੇ ਰੱਖਿਆ? ਅੱਜ ਮਨੀਸ਼ ਸਿਸੋਦੀਆ ਜਾ ਕੇ ਪੰਜਾਬ ਦੇ ਸ਼ਾਸਨ ਚਲਾ ਰਿਹਾ, ਕਿਹਦੀ ਕਹਿਣ ਤੇ ਚਲਾ ਰਿਹਾ? ਪੰਜਾਬ ਦਾ ਸ਼ਾਸਨ ਪੰਜਾਬੀ ਚਲਾਣਗੇ।
ਇਹ ਕਿਰਾਏ ਦੇ ਟੱਟੂ ਨਹੀਂ ਚਲਾਣਗੇ। ਪੰਜਾਬ ਦੀ ਜਨਤਾ ਪੁੱਛਦੀ ਹੈ ਕਿ ਮਨੀਸ਼ ਸਿਸੋਦੀਆ ਨੂੰ ਕੀ ਹੱਕ ਸੀਗਾ ਕਿ ਜਦੋਂ ਸਾਡਾ ਮੁੱਖ ਮੰਤਰੀ ਪ੍ਰੈਸ ਨੂੰ ਬਰੀਫ ਕਰ ਰਿਹਾ ਤਾਂ ਉਹਨੂੰ ਧੱਕਾ ਮਾਰ ਕੇ ਪਿੱਛੇ ਕਰਕੇ ਆਪ ਪ੍ਰੈਸ ਨੂੰ ਬਰੀਫਿੰਗ ਕੀਤੀ? ਕਿਹਨੇ ਸੌਦਾ ਕੀਤਾ ਪੰਜਾਬੀਆਂ ਦਾ? ਕਿਹਨੇ ਸੌਦਾ ਕੀਤਾ ਪੰਜਾਬੀਅਤ ਦਾ?
ਸਰੀਨ ਸਾਹਿਬ, ਪਾਣੀਆਂ ਦਾ ਮੁੱਦਾ, ਹੁਣ ਪਾਣੀ ਪੰਜਾਬ ਦਾ ਬਾਹਰ ਜਾਏਗਾ ਜਾਂ ਨਹੀਂ ਜਾਏਗਾ?
ਭਾਰਤੀ ਜਨਤਾ ਪਾਰਟੀ ਪੰਜਾਬ ਦਾ ਸਟੈਂਡ ਬਿਲਕੁਲ ਕਲੀਅਰ ਹੈ। ਸਾਡੇ ਕੋਲ ਇੱਕ ਬੂੰਦ ਪਾਣੀ ਨਹੀਂਗਾ ਕਿਸੇ ਸੂਬੇ ਨੂੰ ਵਾਧੂ ਦੇਣ ਵਾਸਤੇ, ਔਰ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੇ ਹਿੱਤਾਂ ਦੀ ਰਾਖੀ ਕਰੇਗੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਸਰ, ਅੱਜ ਆਮ ਆਦਮੀ ਪਾਰਟੀ ਸਰ ਐਮਐਲਏ ਸਾਹਿਬਾਨ ਜਾਂ ਮੰਤਰੀ ਸਾਹਿਬਾਨ ਸਰ ਇਕੱਠੇ ਹੋ ਕੇ?
ਦੇਖੋ, ਅੱਜ ਆਮ ਆਦਮੀ ਪਾਰਟੀ ਦੇ ਕੋਈ ਸ਼ਰਾਬੀ ਗੁੰਡੇ ਇਕੱਠੇ ਹੋ ਕੇ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਆਏ ਸਨ ਔਰ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਜਾ ਕੇ ਇਹਨਾਂ ਨੇ ਪੁਤਲਾ ਫੂਕਿਆ ਇਹ ਪੁਤਲਾ ਜਿਹੜਾ ਫੂਕ ਰਹੇ ਨੇ, ਇਹ ਪਾਣੀ ਦੇ ਮੁੱਦੇ ਤੋਂ।
ਜੀ।
ਇਹ ਪਾਣੀ ਦੇ ਮੁੱਦੇ ਪੰਜਾਬ ਦਾ ਮੁੱਦਾ ਨਹੀਂ ਜੋ ਹੈਗਾ ਇਹਨਾਂ ਦੇ ਕੋਲ। ਇਹ ਤਕਲੀਫ ਇਹਨਾਂ ਨੂੰ ਇਹ ਹੈਗੀ ਕਿ ਜਿਹੜਾ ਸਾਡੇ ਦੇਸ਼ ਨੇ, ਹਿੰਦੁਸਤਾਨ ਨੇ ਪਾਕਿਸਤਾਨ ਦਾ ਪਾਣੀ ਬੰਦ ਕੀਤਾ ਹੈ, ਇਹ ਉਹ ਮੁੱਦਾ ਹੈ। ਇਹ ਨਹੀਂ ਚਾਹੁੰਦੇ ਪਾਕਿਸਤਾਨ ਦਾ ਪਾਣੀ ਬੰਦ ਹੋਵੇ। ਇਹ ਦੇਸ਼ ਦੇ ਗਦਾਰ ਲੋਕ ਨੇ, ਗੁੰਡੇ ਲੋਕ ਨੇ, ਜਿਹੜਾ ਅੱਜ ਭਾਰਤੀ ਜਨਤਾ ਪਾਰਟੀ ਦਫ਼ਤਰ ਜਾਏ ਨੇ, ਇਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਜਾਏਗਾ।
ਅੱਗੋਂ ਇਲੈਕਸ਼ਨ ਵੀ ਕੀ ਲੱਗਦਾ ਕਿ
ਇਲੈਕਸ਼ਨ 'ਚ ਇਹਨਾਂ ਨੂੰ ਹਾਰ ਨਜ਼ਰ ਆ ਰਹੀ ਹੈ। ਇਲੈਕਸ਼ਨ ਦੇ ਵਿੱਚ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣ ਜਾ ਰਹੀਆਂ ਨੇ। ਕੋਈ ਇਹਨਾਂ ਨੂੰ ਮੂੰਹ ਨਹੀਂ ਲਾ ਰਿਹਾ ਔਰ ਅੱਜ ਉਹੀ ਇਹ ਸਾਰੇ ਐਮਐਲਏ ਇਕੱਠੇ ਕਰਕੇ ਆਪਣੇ ਸ਼ਰਾਬੀਆਂ ਨੂੰ, ਕੋਈ ਗੁੰਡਿਆਂ ਨੂੰ, ਆਪਣੇ ਵਰਕਰਾਂ ਨੂੰ ਲਿਆ ਕੇ ਇੱਥੇ ਪੁਤਲਾ ਫੂਕਿਆ ਜਾ ਰਿਹਾ।
ਬੀਤੇ ਦਿਨੇ ਵੀ ਦੇਖਿਆ ਜਾਏ ਤੁਹਾਡੇ ਕਾਰਜਕਰਤਾ ਜਿਹੜਾ ਰਾਜਾ ਵੜਿੰਗ ਸਾਹਿਬ ਉਹਨਾਂ ਨੂੰ ਘਰੇ ਜਾਂਦੇ ਨੇ, ਉਹਨਾਂ ਤੇ ਗੱਲਬਾਤ ਕਰਦੇ ਨੇ, ਉਹ ਕੀ ਸਹੀ ਸੀ ਜੀ?
ਦੇਖੋ, ਅੱਜ ਰਾਜਾ ਵੜਿੰਗ ਜੀ ਦਾ ਮੁੱਦਾ ਨਹੀਂ ਹੈਗਾ। ਅੱਜ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਗੁੰਡੇ ਸ਼ਰਾਬਾਂ ਪੀ ਕੇ ਸਾਡੇ ਦਫ਼ਤਰ 'ਚ ਆਏ ਨੇ, ਅੱਜ ਉਹਨਾਂ ਦਾ ਮੁੱਦਾ ਹੈ। ਅਸੀਂ ਇਹਦੀ ਘੋਰ ਨਿੰਦਾ ਕਰਨੇ ਆ।
ਠੀਕ, thank.
Bittu ਦਾ ਪੁਤਲਾ ਉਹਨਾਂ ਨੂੰ, ਉਹਨੇ ਵੇਖੋ ਰਾਜਨੀਤੀ ਕਰਨੀ, ਕਿਸੇ ਛਾੜਨਾ ਹੀ ਉਹਨਾਂ। ਜੇ ਮੈਂ ਭਗਵੰਤ ਦਾ ਛੱਡ ਦਿੰਦੇ, ਉਹਨੇ ਕੀਤਾ ਪੁੱਠੇ ਕੰਮ ਤੋਂ ਉਹ ਕਰਦਾ ਤੇ ਆਣ ਕੇ ਇੱਥੇ ਲੜ ਰਹੇ ਆ।
ਕੀ ਲੱਗਦਾ ਹੁਣ ਇਲੈਕਸ਼ਨ ਵੀ ਜਿਹੜੇ ਹੈਗੇ ਨੇ ਕੋਲ ਦੇਖਦੇ ਆ?
ਇਲੈਕਸ਼ਨ ਭਾਰਤੀ ਜਨਤਾ ਪਾਰਟੀ ਸੀਟ ਕੱਢੂਗੀ। ਅੱਗੇ 15,000 ਵੋਟ ਨਾਲ ਇੱਥੋਂ ਜਿੱਤੇ ਸੀ ਜਿਹੜੀ ਆਪਣੀ ਪਾਰਲੀਮੈਂਟ। ਇਹਨੂੰ ਜਿਹੜੀ ਆਮ ਆਦਮੀ ਪਾਰਟੀ, ਇਹਦਾ ਭੋਗ ਪੈ ਵਾ। ਇੱਕ ਵੱਧ ਤੋਂ ਵੱਧ 2-4 ਦਿਨਾਂ ਹੀ ਪਰਾਉਣੇ ਆ।
ਕੀ ਲੱਗਦਾ ਕੈਂਡੀਡੇਟ ਤੁਹਾਡਾ ਜਿਹੜਾ ਕਦੋਂ ਤੱਕ ਅਨਾਉਂਸ ਕੀਤਾ ਜਾਊਗਾ?
ਕੈਂਡੀਡੇਟ ਦੇਖੋ, ਇਲੈਕਸ਼ਨ ਤਾਂ ਸ਼ੁਰੂ ਹੋਈ ਨਹੀਂ, ਕੈਂਡੀਡੇਟ ਕਿਤਾ ਆਪਾਂ ਕੋਈ ਉਹ ਤੋਂ ਅੱਗੋਂ ਲੱਗੇ ਨੇ ਰੋੜੇ ਦੀ, ਰੋੜਾ ਵਿਹਲਾ, ਰੋੜੇ ਦੀ ਕਿਹੜੀ ਗੱਲ ਆ?
ਸਰ, 2 ਮਹੀਨੇ ਪਹਿਲੇ ਤਾਂ ਰੋੜਾ
ਉਹਨੂੰ ਵੇਖੋ, ਐਮਪੀ ਤੋਂ ਲਾ ਕੇ ਐਮਐਲਏ ਬਣਾਉਣ ਲੱਗੇ ਆ। ਉਹਨੂੰ ਸਮਝ ਨਹੀਂ ਆਉਂਦੀ ਵੀ ਮੈਂ ਕਿੱਥੇ ਹਾਥੀ ਦੇ ਥੱਲੇ ਗਧੇ ਤੇ ਆਉਣ ਲੱਗਾ ਆਣ ਕੇ। ਉਹ ਤੇ ਸਿਰਫ ਕੇਜਰੀਵਾਲ ਦੀ ਰਾਜਨੀਤੀ ਆ ਵੀ ਇਹਨੂੰ ਮੈਂ ਲਾ ਕੇ ਆਪ ਜਾਵਾਂ ਉੱਤੇ ਲੋਕ ਸਭਾ 'ਚ, ਰਾਜ ਸਭਾ 'ਚ ਜਾਵਾਂ। ਹੋਰ ਇਹਦਾ ਕੀ ਆ? ਇਹਦੀ ਬਲੀ ਦੇਣ ਲੱਗੇ ਦੀ ਜੀ।
ਸੁਣੇ ਤੇ ਗੱਲ ਹੈ ਜੀ, ਉਹ ਕਹਿੰਦੇ ਸਾਨੂੰ ਸੀਐਮ ਦੇ ਡਿਪਟੀ ਜਿਹੜਾ ਬਣਾਇਆ ਜਾਊਗਾ ਇਹਨਾਂ ਨੂੰ, ਕੀ ਲੱਗਦਾ?
ਕਿਹਨਾਂ ਨੂੰ?
ਅਰੋੜਾ ਸਾਹਿਬ।
ਕਿੰਨੇ ਦਿਨਾਂ ਦੇ ਪ੍ਰਾਹੁਣੇ ਆ ਡਿਪਟੀ ਸੀਐਮ ਬਣਾਉਣਗੇ ਦੱਸੋ ਹੁਣ? ਇਹ ਸਾਰੇ ਬਣਨ ਨੂੰ ਤਿਆਰ ਬੈਠੇ ਆ, ਇੱਕ ਥੋੜਾ।
ਮੈਸੇਜ ਕਦੋਗੇ ਵੋਟਰਾਂ ਨੂੰ?
ਯਾਰ ਜਿੱਤੂਗਾ ਤਾਂ ਬਣੂਗਾ, ਜਦੋਂ ਅਜੇ ਜਿੱਤਿਆ ਨਹੀਂ ਕਿੱਥੋਂ ਡਿਪਟੀ ਸੀਐਮ ਬਣ ਜੂ? ਉਹ ਤੇ ਐਵੇਂ ਵੇਖੋ ਆਪ ਆਣ ਮੁਝੇ ਬੈਲ ਮਾਰੀ ਗੱਲ ਹੈ ਵੀ ਤੂੰ ਲੋਕ ਸਭਾ 'ਚ ਬੈਠਾ ਆਰਾਮ ਨਾਲ, ਤੇਰੀ ਟੌਰ ਹੈ, ਇੱਥੇ ਤੂੰ ਆਣ ਕੇ ਐਮਐਲਏ ਜਿੱਤਦਾ ਕਿ ਨਹੀਂ ਜਿੱਤਦਾ, ਜਾਣ ਕੇ ਪੰਗੇ ਲੈ ਰਿਹਾ ਤਾਂ ਕੀ ਹੈ? ਪਰ ਇਹ ਲੋ, ਇਹ ਜਿਹੜੀ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਸੀਟ ਕੱਢੂ। ਅੱਗੇ ਵੀ 15,000 ਵੋਟ ਨਾਲ ਇੱਥੋਂ ਜਿੱਤੇ ਆ। ਕੋਈ ਇਹਨੂੰ ਵੋਟ ਨਹੀਂ ਪਾਉਣੀ ਇਹਨਾਂ ਨੂੰ। ਜੋ ਇਸ ਵੇਲੇ ਹਾਲਾਤ ਪੰਜਾਬ ਦੇ ਵਿੱਚ ਹੋਏ ਆ ਆਮ ਪਾਰਟੀ ਦੇ, ਇਹ ਥੋੜੇ ਦਿਨਾਂ ਦੀ ਪ੍ਰਾਹੁਣੇ ਆ। ਇਹ ਤੇ ਮੈਂ ਇੱਥੇ ਆਣ ਕੇ ਵਿਚਾਰਾ ਬਲੀ ਦਾ ਬੱਕਰਾ ਬਣਾਇਆ ਉਹਨੂੰ, ਉਹ ਬਣ ਜੂਗਾ ਤੁਹਾਡੇ ਸਾਹਮਣੇ ਬਣ ਜਾ। ਪਹਿਲੀ ਗੱਲ ਉਹਨਾਂ ਨੂੰ ਇੱਥੇ ਆਉਣ ਦਾ ਮਤਲਬ ਨਹੀਂ, ਮੀਟਿੰਗਾਂ ਚੱਲ ਰਹੀਆਂ ਸੀ।
ਕਿਹੜੇ?
ਮੁੰਡੀਆ ਸਾਹਿਬ।
ਉਹ ਵੀ ਆਏ ਸੀ? ਨਹੀਂ, ਮੈਂ ਨਹੀਂ ਵੇਖਿਆ, ਮੈਂ ਆਏ ਹੋਣਗੇ। ਵੇਖੋ, ਉਹਨਾਂ ਦੀ ਪਾਰਟੀ ਉਹਨਾਂ ਵੀ ਆਉਣਾ ਹੀ ਆ।
ਐਮਐਲਏ ਸਾਹਿਬਾਨ ਵੀ ਪਹੁੰਚੇ ਨੇ।
ਐਮਐਲਏ ਸਾਹਿਬ ਵੀ ਆਉਣਾ ਹੀ ਸਾਰੇ ਆ। ਕੀ ਉਹ ਬੋਲਦੇ ਨਹੀਂ? ਉਹਨਾਂ ਨੂੰ ਹੁਣ ਵਿਹਲੇ ਹੀ ਆ, ਕਰਦੇ ਕੀ ਹੋਰ ਦੱਸ ਦੋ ਕੰਮ ਤੋਂ ਕੋਈ ਕਿਤੇ ਦੱਸ ਦੋ ਕਿਤੇ ਟੱਕ ਲਿਆ ਕਿਤੇ ਇਹਨਾਂ ਨੇ ਅੱਜ ਕੱਲ ਵੀ ਕਾਹ ਵਿਹਲੇ ਹੈਗੇ ਆ।
ਨੰਬਰ ਵੀ ਤਾਂ ਬਣਾਣੇ।
ਤੁਸੀਂ ਦੱਸ ਦਿਓ ਕੋਈ ਡਿਵੈਲਪਮੈਂਟ ਕਿਹੜੀ ਚੱਲ ਰਹੀ ਆ ਆਮ ਪਾਰਟੀ, ਦੱਸ ਦਿਓ ਕਿਹੜੀ ਚੱਲਦੀ ਆ ਇਹਨਾਂ ਨੂੰ।
ਕੋਈ ਵਾਅਦਾ ਪੂਰਾ
ਵੇਖੋ, ਭਾਰਤੀ ਜਨਤਾ ਪਾਰਟੀ ਦੀ ਜਦੋਂ ਸਰਕਾਰ ਰਹੀ ਆ, ਸਭ ਡਿਵੈਲਪਮੈਂਟ ਹੋਈ ਆ।
ਕੋਈ ਵਾਅਦਾ ਪੂਰਾ ਕੀਆ?
ਇਹਨਾਂ ਨੂੰ ਟੱਕ ਲਾਉਣ ਨੂੰ ਕਿਤੇ ਥਾਂ ਨੀ ਲੱਭਦਾ, ਨਾ ਇਹਨਾਂ ਕੋਲ ਪੈਸਾ ਹੈਗਾ। ਜਿਹੜੇ ਸੈਂਟਰ ਦੇ ਪੈਸੇ ਉਹ ਵੀ ਆਖੀ ਜਾਂਦੇ ਸਾਡੇ ਆ, ਅਸੀਂ ਦਿੱਤੇ, ਜੇ ਦਿੱਤੇ, ਉਹ ਦਿੱਤੇ। ਐਵੇਂ ਕੀ ਆਂਦੇ ਹੁੰਦੇ, ਜਿੱਦਾਂ ਵਿਹਲੀ ਰਨ ਪਰਾਉਣੇ ਜੋਗੀ, ਉਹ ਇਹਨਾਂ ਦਾ ਹਾਲ ਇਹਨਾਂ ਦਾ। ਤੇ ਐਵੇਂ ਕਾਹਨੂੰ ਦੇ ਇਹਨਾਂ ਵਿਆਹ ਵੀ ਕਰਾਉਣੇ ਸੀ, ਕਿਸੇ ਨੇ ਮੰਗਣੇ ਹੋਵੇ, ਕਿਸੇ ਦੇ ਵਿਆਹ ਆ ਗਏ। ਭਗਵੰਤ ਮਾਨ ਦੇ ਵੀ ਆਪਣਾ ਵੀ ਸਾਲ ਹੈ, ਸਾਰੇ ਨਾਲ ਥੋੜੇ ਸਾਲ ਹੈ, ਬਸ ਇਹਨਾਂ ਆਪੋ ਆਪਣੇ ਘਰੀ ਚੱਲ ਜਾਣਾ ਵਾ। ਹੋਰ ਦੱਸੋ ਤੁਸੀਂ।